ਇਸ ਵਕਤ ਪਾਰੇ ਤੇ ਪਾਕਿਸਤਾਨ ਵਿਚਾਲੇ ਦੋਹਾਂ ਦੇਸ਼ਾਂ ਦੇ ਵਿਚਾਲੇ ਜਿਹੜਾ ਕਨਾਰਕੀ ਬਣੀ ਹੋਈ ਹੈ ਜੰਗ ਦੇ ਅਸਾਰ ਜਿਹੜੇ ਲੱਗ ਰਹੇ ਨੇ ਬਹੁਤ ਸਾਰੇ ਲੋਕਾਂ ਦੇ ਵਿੱਚ ਜਿਹੜਾ ਇਹ ਮੈਸੇਜ ਆ ਰਿਹਾ ਕੁਝ ਅਫਵਾਹ ਵੀ ਫੈਲ ਰਹੀਆਂ ਨੇ ਕਿ ਜੰਗ ਲੱਗਣ ਦੇ ਜਿਹੜੇ ਅਸਾਰ ਹੋਏ ਨੇ ਲੋਕਾਂ ਦੇ ਡਰ ਦਾ ਮਾਹੌਲ ਬਣਿਆ ਹੋਇਆ ਹੈ ਨਫਰਤ ਦੇ ਭਾਵਨਾਵਾਂ ਵਾਲੀਆਂ ਜਿਹੜੀਆਂ ਲੋਕਾਂ ਦੇ ਵਿੱਚ ਬਣਿਆ ਹੋਇਆ ਹੈ ਉਹਦਾ ਕੀ ਕਨੈਕਸਟ ਪਹਿਲੀ ਗੱਲ ਤਾਂ ਜਿਹੜਾ ਅੱਤਵਾਦ ਆ ਇਹ ਦੁਨੀਆ ਵਾਸਤੇ ਬਹੁਤ ਵੱਡਾ ਖਤਰਾ ਪੰਜਾਬ ਨੇ ਇਹ ਅੱਤਵਾਦ ਦਾ ਸ਼ੇਖ ਝੱਲਿਆ ਕੋ ਜਿਸ ਤਰ੍ਹਾਂ 26 ਪਹਿਲਗਾਮ ਦੇ ਵਿੱਚ ਸੈਲਾਨੀਆਂ ਦੇ ਉਹਨਾਂ ਨੂੰ ਗੋਲੀ ਮਾਰ ਕੇ ਉਹਨਾਂ ਨੂੰ ਨੇ ਹੱਥਿਆ ਨੂੰ ਉਹਨਾਂ ਦਾ ਕਤਲ ਕੀਤਾ ਇਹ ਇੱਕ ਬਹੁਤ ਹੀ ਘਰਾਣਾ ਜਿਹੜੀ ਗੱਲ ਕੀਤੀ ਜਿਹਦੇ ਨਾਲ ਬਹੁਤ ਲੋਕਾਂ ਦੇ ਅੰਦਰ ਉਹਦਾ ਰੋਸ ਵੀ ਹੈ ਕਿ ਇਸ ਤਰ੍ਹਾਂ ਦਾ ਜਿਹੜਾ ਜ਼ੁਲਮ ਕਰਨਾ ਹੈ ਇਹ ਕਦੇ ਵੀ ਜਿਹੜਾ ਹੈਗਾ ਕਿਸੇ ਵੀ ਧਰਮ ਫਿਰ ਧਰਮ ਪੁਸ਼ਕੇ ਉਹਨਾਂ ਦੇ ਗੋਲੀਆਂ ਮਾਰਨੀਆਂ ਇਹ ਬੜਾ ਅ ਬਹੁਤ ਹੀ ਨਿੰਦਣਯੋਗ ਕਾਰਵਾਈ ਸੀ ਲੋਕਾਂ ਦੇ ਵਿੱਚ ਜਿਹੜਾ ਹੈਗਾ ਪੂਰਾ ਰੋਸ ਹੈਗਾ ਦਬਾ ਕਰਕੇ ਕਿ ਜਿਹੜੇ ਪਾਕਿਸਤਾਨ ਦੇ ਵਿੱਚ ਅਤਵਾਦ ਦੇ ਟਿਕਾਣੇ ਆ ਜਿਨ੍ਹਾਂ ਨੂੰ ਉਹਨਾਂ ਨੇ ਮੰਨ ਵੀ ਲਿਆ ਗਏ ਸੀ ਸਾਨੂੰ ਬਾਹਰਲੇ ਦੇਸ਼ ਫੰਡਿੰਗ ਕਰਦੇ ਆ ਸੀ ਇਹਨਾਂ ਨੂੰ ਇਸੇ ਟ੍ਰੇਨਿੰਗ ਦਿੰਨੇ ਆ ਸੋ ਇਹ ਬੜੀ ਮੰਦਭਾਗੀ ਗੱਲ ਆ ਕਿ ਇਹੋ ਜੇ ਅਰੇ ਟੈਰੇਸਟਾ ਨੂੰ ਤਿਆਰ ਕਰਕੇ ਲੋਕਾਂ ਦੇ ਹੱਥੇ ਲੋਕਾਂ ਨੂੰ ਮਾਰਨ ਵਾਸਤੇ ਭੇਜਣਾ ਤੇ ਉਹਨਾਂ ਦੇ ਜਿਹੜੇ ਉੱਥੇ ਕੈਂਪਸ ਸੀ ਉਹਨਾਂ ਦੇ ਉੱਤੇ ਜਵਾਬੀ ਕਾਰਵਾਈ ਦੇ ਵਿੱਚ ਜਿਹੜਾ ਹੈ ਕਾਫੀ ਉਹਨਾਂ ਦੇ ਜਿਹੜੇ ਉਹ ਜਿੱਥੇ ਟ੍ਰੇਨਿੰਗ ਦਿੱਤੀ ਜਾਂਦੀ ਸੀ ਉਹਨਾਂ ਦੇ ਸਥਾਨਾਂ ਨੂੰ ਤੈਸਨੈਸ ਭਾਰਤ ਦੀ ਹਵਾਈ ਫੌਜ ਨੇ ਉਹ ਕੀਤਾ ਜਿਹਦੇ ਨਾਲ ਕਾਫੀ ਉਹਨਾਂ ਦਾ ਨੁਕਸਾਨ ਵੀ ਹੋਇਆ ਤੋ ਅਸੀਂ ਇਸ ਦੇ ਹੱਕ ਜ ਨਹੀਂ ਕਿ ਜਿਹੜੀ ਲੜਾਈ ਆ ਉਹ ਕਿਸੇ ਸਮੱਸਿਆ ਦਾ ਹੱਲ ਨਹੀਂ ਹੁੰਦਾ ਕੋਈ ਵੀ ਮੁੱਦੇ ਹੈਗੇ ਆ ਪਾਕਿਸਤਾਨ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਇਹ ਜਿਹੜਾ ਅਤਵਾਦ ਦੀ ਅਸੀਂ ਟ੍ਰੇਨਿੰਗ ਦੇ ਦੇ ਕੇ ਭੇਜਦੇ ਆ ਇਹਦੇ ਨਾਲ ਬਹੁਤ ਵੱਡਾ ਦੁਨੀਆ ਦੇ ਵਿੱਚ ਜਿਹੜਾ ਪਾਕਿਸਤਾਨ ਆ ਉਹ ਬਦਨਾਮ ਹੋਇਆ ਦੁਨੀਆ ਭਰ ਦੇ ਲੋਕ ਉਹਨਾਂ ਨੂੰ ਜਿਹੜੀ ਇਸ ਕੰਮ ਨੂੰ ਨਫ਼ਰਤ ਕਰਦੇ ਆ ਸੋ ਪਾਕਿਸਤਾਨ ਨੂੰ ਬਾਜ ਆ ਜਾਣਾ ਚਾਹੀਦਾ ਤੇ ਜਿਹੜੀ ਗੱਲ جنگ ਆ جنگ ਕਿਸੇ ਗੱਲ ਦਾ ਹੱਲ ਨਹੀਂ ਹੁੰਦਾ ਪਰ ਕਈ ਵਾਰ ਇਹੋ ਜਿਹੇ ਗੱਲਾਂ ਜਿਹੜੀਆਂ ਹੋ ਜਾਂਦੀਆਂ ਜਿਹਦੇ ਨਾਲ ਘਰਾਂ ਵਿੱਚ ਵੀ ਲੜਾਈਆਂ ਹੋ ਜਾਂਦੀਆਂ ਐਸੇ ਕਰਕੇ ਜਿਹੜੀਆਂ ਦੇਸ਼ਾਂ ਵਿੱਚ ਵੀ ਲੜਾਈਆਂ ਹੋ ਜਾਂਦੀਆਂ ਪਰ ਜਿੱਥੇ ਲੜਾਈਆਂ ਹੁੰਦੀਆਂ ਉੱਥੇ ਨੁਕਸਾਨ ਹੀ ਨੁਕਸਾਨ ਤੇ ਜਿਹੜਾ ਹੈ ਉੱਥੇ ਜਾਨੀ ਨੁਕਸਾਨ ਵੀ ਹੁੰਦਾ ਮਾਲੀ ਨੁਕਸਾਨ ਵੀ ਹੁੰਦਾ ਤੇ ਬਹੁਤ ਵੱਡੀਆਂ ਤਬਾਹੀਆਂ ਹੁੰਦੀਆਂ ਸੋ ਜਿਹੜੀ ਹੈਗੀ ਲੋੜ ਹੈ ਕਿ ਸੰਜਮ ਵਰਤਿਆ ਜਾਵੇ ਤਾਂ ਕਿ ਦੋਨੋਂ ਮੁਲਕਾਂ ਨੂੰ ਬੈਠ ਕੇ ਇਹਦਾ ਕੋਈ ਹੱਲ ਕੱਢਿਆ ਜਾਵੇ ਕਿ ਆ ਪਾਕਿਸਤਾਨ ਅਤਵਾਦ ਛੱਡਣ ਵਾਸਤੇ ਮਜਬੂਰ ਹੋਵੇ ਉਹਨਾਂ ਨੂੰ ਹਟਾਉਣਾ ਚਾਹੀਦਾ ਇਸ ਕੰਮ ਤੋਂ ਪਰ ਜਿਹੜੀ ਹੈਗੀ ਆ ਪੂਰੇ ਭਾਰਤ ਦੇ ਵਿੱਚ ਜਿਹੜੀ ਸਾਡੀ ਫੌਜ ਆ ਉਹਦੇ ਕੋਲ ਪੂਰਾ ਸਾਜੋ-ਸਮਾਨ ਹੈ ਸਾਡੇ ਲੋਕ ਸੁਰੱਖਿਆ ਦਾ ਡਰਨ ਦੀ ਕੋਈ ਲੋੜ ਨਹੀਂ ਕਿਉਂਕਿ ਕੋਈ ਵੀ ਚੀਜ਼ ਦਾ ਸਮਾਂ ਆਉਂਦਾ ਉਹਦਾ ਜਿਹੜਾ ਹੈਗਾ ਧਰੜਤਾ ਦੇ ਨਾਲ ਸਾਹਸ ਦੇ ਨਾਲ ਟਕਰਾ ਕਰਨ ਦੀ ਲੋੜ ਆ ਜਿਹੜੀ ਲੋਕਾਂ ਦੇ ਵਿੱਚ ਪੈਨਿਕ ਇਹੋ ਜਿਹਾ ਫੈਲ ਗਿਆ ਵੀ ਰਸ਼ਨ ਇਕੱਠਾ ਕਰ ਲਓ ਆ ਕਰ ਲਓ ਇਹੋ ਜਿਹਾ ਕੁਝ ਵੀ ਨਹੀਂ ਹੋਇਆ ਨਾ ਹੋਣ ਵਾਲਾ ਫੇਦੇ ਵਾਸਤੇ ਸਾਨੂੰ ਜਿਹੜੀ ਇਹਨਾਂ ਗੱਲਾਂ ਤੋਂ ਬਚਣ ਦੀ ਲੋੜ ਆ ਕਿ ਅਸੀਂ ਜਿਹੜੀ ਹੈਗੀ ਆ ਕਿ ਇਸ ਤਰ੍ਹਾਂ ਦਾ ਹਵਾ ਜਿਹਾ ਕ੍ਰੀਏਟ ਕਰਦੀਏ ਕਿ ਲੋਕਾਂ ਦੇ ਵਿੱਚ ਡੈਸਟ ਦਾ ਮਾਹੌਲ ਹੋਵੇ ਇਹੋ ਜਿਹਾ ਕੁਝ ਵੀ ਨਹੀਂ ਅਸੀਂ ਕੱਲ ਵੀ ਦਿੱਲੀ ਤੋਂ ਆਏ ਹਾਂ ਫਲਾਈਟ ਛੱਡੀ ਇੱਥੇ ਅੰਮ੍ਰਿਤਸਰ ਉਤਰਨੀ ਸੀ ਕਿਉਂਕਿ ਇਹ ਸਾਰੇ 에ਰਪੋਰਟ ਬੰਦ ਹੋਣ ਕਰਕੇ ਅਸੀਂ ਦਿੱਲੀ ਆਉਣਾ ਪਿਆ ਦਿੱਲੀ ਤੋਂ ਸਵੇਰੇ ਹੀ ਅਸੀਂ ਇੱਥੇ ਪਹੁੰਚੇ ਆ ਪਰ ਜਿਹੜਾ ਹੈਗਾ ਖਬਰਾਂ ਰਾਹੀਂ ਜਾਂ ਫੇਸਬੁੱਕ ਦੇ ਉੱਤੇ ਬਹੁਤ ਕੁਝ ਅਫਵਾਹਾਂ ਫਲਾਈਆਂ ਜਾ ਰਹੀਆਂ ਉਹਨਾਂ ਵੱਲ ਧਿਆਨ ਦੇਣ ਦੀ ਲੋੜ ਨਹੀਂ ਸਾਨੂੰ ਸੰਜਮ ਵਰਤਣ ਦੀ ਲੋੜ ਆ ਦੋ ਦੇਸ਼ਾਂ ਦਾ ਵੀ ਨੂੰ ਵੀ ਸੰਜਮ ਵਰਤਣ ਦੀ ਲੋੜ ਆ ਕਿ ਇਹ ਮਸਲਾ ਜਿਹੜਾ ਹੈ ਮਨੁੱਖਤਾ ਦਾ ਕਾਰਨ ਹੁੰਦਾ ਦੋਨਾਂ ਮੁਲਕਾਂ ਦਾ ਹੀ ਬਹੁਤ ਵੱਡਾ ਨੁਕਸਾਨ ਹੋਊਗਾ ਜੇ ਇਹ ਜੰਗ ਅੱਗੇ ਵਧਦੀ ਹੈ ਤੇ ਜਿਹੜਾ ਸਾਡੇ ਪੰਜਾਬ ਦੇ ਤੇ ਭਾਰਤ ਦੇ ਲੋਕਾਂ ਨੂੰ ਜਿਹੜਾ ਹੈ ਇਹੋ ਜੇ ਪੈਨਿਕ ਦੇ ਵਿੱਚ ਨਹੀਂ ਆਉਣਾ ਚਾਹੀਦਾ ਕਿ ਪਤਾ ਨਹੀਂ ਕੀ ਹੋਣ ਲੱਗਾ ਸੋ ਪੂਰੀ ਜਿਹੜੀ ਹੈਗਾ ਸਾਰਾ ਮੌਲਕ ਜਿਹੜਾ ਸੁਰੱਖਿਆਤ ਫੌਜਾਂ ਦੇ ਨਾਲ ਖੜਾ ਸਾਡਾ ਦੇਸ਼ ਇੱਕ ਮੋਠਾ ਤੇ ਸਾਨੂੰ ਸਾਰਿਆਂ ਨੂੰ ਰਲ ਕੇ ਇਸ ਹਾਲਾਤਾਂ ਦਾ ਸਾਹਮਣਾ ਕਰਨਾ ਚਾਹੀਦਾ ਭਰਮ ਨਹੀਂ ਫਲਾਉਣੇ ਚਾਹੀਦੇ ਤੇ ਜਿਹੜੇ ਕੋਈ ਭਰਮ ਫਲਾਉਂਦੇ ਆ ਉਹਨਾਂ ਦੇ ਮਗਰ ਲੱਗਣਾ ਨਹੀਂ ਚਾਹੀਦਾ ਕਈ ਵਾਰ ਇਹੋ ਜੀਆਂ ਗੱਲਾਂ ਫਲਾਈਆਂ ਜਾਂਦੀਆਂ ਜਿਨ੍ਹਾਂ ਦੇ ਵਿੱਚ ਲੋਕ ਜਿਹੜੇ ਹੈਗੇ ਆ ਉਹ ਸਹਿਮ ਜਾਂਦੇ ਆ ਸਹਿਮਣ ਦੀ ਲੋੜ ਨਹੀਂ ਸਾਨੂੰ ਦ੍ਰਿੜਤਾ ਦੇ ਨਾਲ ਮੁਕਾਬਲਾ ਕਰਨ ਦੀ ਲੋੜ ਹੈ